ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬਸੀ ਪਠਾਣਾ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਵਰਿੰਦਰ ਸਿੰਘ ਸੋਢੀ ਦੇ ਗ੍ਰਹਿ ਨਿਵਾਸ ਵਿਖੇ ਭਾਰਤੀ ਜਨਤਾ ਪਾਰਟੀ ਮੰਡਲ ਦੀ ਵਿਸ਼ੇਸ਼ ਬੈਠਕ ਹੋਈ, ਜਿਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਜਗਦੀਪ ਸਿੰਘ ਚੀਮਾ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ।
ਹਾਂਜੀ ਸਰ, ਅੱਜ ਬਸੀ ਪਠਾਣਾ ਵਿਖੇ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ, ਕੀ ਕਹਿਣਾ ਚਾਹੁੰਦੇ?
ਮੰਡਲ ਬੀਜੇਪੀ ਬਸੀ ਪਠਾਣਾ ਵੱਲੋਂ ਅੱਜ ਇਹ ਜਿਹੜੀ ਵਿਸ਼ੇਸ਼ ਮੀਟਿੰਗ ਹੈ, ਬੀਜੇਪੀ ਦੇ ਵਿੱਚ ਮੰਡਲ ਬਸੀ ਪਠਾਣਾ ਨੇ welcome ਕਹਿਣ ਲਈ ਰੱਖੀ ਸੀ, ਪਰ ਇਹ ਮੈਂ ਇੱਕ ਸਮਝਦਾ ਵੀ ਕਿਉਂਕਿ ਪੋਲੀਟੀਕਲ ਫੀਲਡ ਹੋਣ ਦੇ ਕਰਕੇ ਇਹ ਮੀਟਿੰਗ ਇੱਕ ਵਧੀਆ ਰੂਪ ਧਾਰਨ ਕਰ ਗਈ। ਇਹ ਬੀਜੇਪੀ ਦੀ ਹੋਈ ਇੱਕ ਸਮਝ ਲਓ ਵੀ ਪ੍ਰੋਗਰਾਮ ਹੈ, ਜਿਹਦੇ ਵਿੱਚ ਮੰਡਲ ਦੀ ਬਹੁਤ ਮਹੱਤਤਾ ਹੈ। ਮੰਡਲ ਤੋਂ ਹੀ ਸਾਰੇ ਕੰਮ ਚੱਲਦੇ ਆ, ਉਦੋਂ ਬਾਅਦ ਜ਼ਿਲ੍ਹੇ 'ਚ, ਫਿਰ ਸਟੇਟ ਆਉਂਦੀ ਹੈ। ਮੈਂ ਅੱਜ ਸਮੁੱਚੇ ਮੰਡਲ ਬਸੀ ਪਠਾਣਾ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਵਰਕਰਸ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ ਔਰ ਉਹਨਾਂ ਦੇ ਵਿਚਾਰ ਤੇ ਆਪਣੇ ਵਿਚਾਰ ਦੇਣ ਦਾ ਮੌਕਾ ਮਿਲਿਆ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਗੱਲ ਹੋ ਰਹੀ ਸੀ, ਕੀ ਕਹਿਣਾ ਚਾਹੁੰਦੇ?
ਪੰਜਾਬ ਦੇ ਵਿੱਚ ਬੀਜੇਪੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਉੱਭਰ ਕੇ ਸਾਹਮਣੇ ਆ ਰਹੀ ਹੈ, ਜਿਹਦੀਆਂ ਪਾਲਿਸੀਜ਼ ਨੇ ਜਿਹੜੀਆਂ ਪੰਜਾਬ ਵਾਸਤੇ ਪੋਜ਼ਿਟਿਵ ਨੇ। ਜੇ ਕਿਸਾਨ ਸੰਘਰਸ਼ ਚੱਲਿਆ, ਅੱਜ ਅਕਾਲੀ ਦਲ ਬੀਜੇਪੀ ਦੇ ਉਲਟ ਬੋਲਦਾ, ਚੌਦਾਂ ਸਾਲ ਅਲਾਇੰਸ ਰਿਹਾ, ਉਦੋਂ ਕਿਉਂ ਉਹਨਾਂ ਨੇ ਅਲਾਇੰਸ ਰੱਖਿਆ? ਜੇ ਅੱਜ ਬੀਜੇਪੀ ਬੁਰੀ ਲੱਗਣ ਲੱਗ ਗਈ, ਉਦੋਂ ਅਲਾਇੰਸ ਉਹਨਾਂ ਨੇ ਕਿਉਂ ਰੱਖਿਆ? ਔਰ ਬੀਜੇਪੀ ਦੀ ਵਿਰੋਧਤਾ ਵੀ ਅਕਾਲੀ ਦਲ ਕਰਕੇ ਹੋਈ। ਬੀਬਾ ਹਰਸਿਮਰਤ ਪੰਜਾਬ ਅ, ਦਿੱਲੀ ਦੀ ਕੈਬਨਿਟ 'ਚ ਬੈਠੇ, ਉਹਨਾਂ ਨੇ ਐਮਐਸਪੀ ਤੇ ਸਾਈਨ ਕੀਤੇ, ਏਜੰਡਾ ਨਹੀਂ ਦੇਖਿਆ। ਉਸ ਦਿਨ ਤੇ ਹੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਬਿਆਨ ਦਵਾਤਾ ਔਰ ਪੰਜਾਬ ਦੇ ਵਿੱਚ ਐਂਟੀ ਸਿੱਖ ਕਹਿ ਲਓ ਜਾਂ ਐਂਟੀ ਕਿਸਾਨ ਕਹਿ ਲਓ, ਪਾਰਟੀ ਦਾ ਇੱਕ ਰੁਤਬਾ ਜਾਂ ਲੋਕਾਂ ਦੇ ਵਿੱਚ ਜਿਹੜੀ ਚਰਚਾ ਹੈ, ਉਹ ਸਾਹਮਣੇ ਆਈ। ਔਰ ਅੱਜ ਮੈਂ ਸਮਝਦਾ ਵੀ ਜੇ ਅਕਾਲੀ ਦਲ ਦੀ ਸਰਕਾਰ ਵੇਲੇ ਪੁਲ ਬਣੇ, ਸੜਕਾਂ ਛੇ ਲੇਨ, ਅੱਠ ਲੇਨ ਬਣੀਆਂ, ਅਹ ਤੁਹਾਡੇ ਥਰਮਲ ਪਲਾਂਟ ਲੱਗੇ, ਏਅਰਪੋਰਟ ਬਣੇ, ਇਹ ਸੈਂਟਰ ਦੀ ਮਰਜ਼ੀ ਨਾਲ ਹੀ ਬਣੇ ਆ। ਮਰਜ਼ੀ ਉਹਨਾਂ ਨੇ, ਉਹਨਾਂ ਦੁਆਰਾ ਹੀ ਜਿਹੜੇ ਫੰਡਸ ਹੈ ਉਹ ਕ੍ਰੀਏਟ ਕੀਤੇ ਗਏ, ਦਿੱਤੇ ਗਏ, ਤਾਂ ਇਹ ਚੀਜ਼ਾਂ ਸੰਭਵ ਹੋਈਆਂ। ਜਿੱਥੇ ਡਾਇਰੈਕਟ ਗਵਰਨਮੈਂਟ ਆ ਜਾਂਦੀ ਹੈ, ਡਾਇਰੈਕਟ ਉਹਨਾਂ ਨੇ ਆਪ ਪ੍ਰਬੰਧ ਕਰਨੇ ਨੇ, ਉਹਨਾਂ ਦੀ ਸਰਕਾਰ ਬਣ ਜਾਣੀ ਹੈ। ਅੱਜ ਯੂਪੀ ਦੇ ਵਿੱਚ ਗੁੰਡਾਗਰਦੀ ਕਿੱਥੇ ਹੈ?
ਜੋਗੀ ਜੀ ਨੇ ਉੱਥੇ ਪ੍ਰਬੰਧ ਕੀਤੇ, ਵਧੀਆ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਦਿੱਤੀ, ਮੁੜ ਕੇ ਸਰਕਾਰ ਨਹੀਂ ਉੱਥੋਂ ਹਿੱਲੀ। ਰਾਜਸਥਾਨ ਚ ਲਾ ਲਓ ਜਾਂ ਹਰਿਆਣੇ ਚ ਲਾ ਲਓ, ਕਿੰਨੀਆਂ ਅਨਾਉਂਸਮੈਂਟਸ ਤੁਹਾਡੇ ਸਾਹਮਣੇ ਰੋਜ਼ ਹੋ ਰਹੀਆਂ ਨੇ। ਇਹ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਪਤਾ ਲੱਗਣਾ, ਜਦੋਂ ਬੀਜੇਪੀ ਨੇ ਇੱਥੇ ਪੂਰਾ ਬਿਹਾਰ ਦੀ ਇਲੈਕਸ਼ਨ ਤੋਂ ਬਾਅਦ ਪੂਰਾ ਪਹਿਰਾ ਦਿੱਤਾ ਔਰ ਚੋਣਾਂ ਲੜਨ ਦਾ ਪ੍ਰੋਗਰਾਮ, ਆਪਣੀ ਅਨਾਉਂਸਮੈਂਟਸ ਕੀਤੀਆਂ, ਫਿਰ ਪੰਜਾਬ ਦੇ ਸਮਝ 'ਚ ਆਉਣਾ ਵੀ ਬੀਜੇਪੀ ਦਾ ਕੀ ਰੁਤਬਾ ਹੈ, ਪੰਜਾਬ ਕੀ ਪੰਜਾਬ ਕੀ ਬੀਜੇਪੀ ਪੰਜਾਬ ਵਾਸਤੇ ਕਰਨਾ ਚਾਹੁੰਦੀ ਹੈ।
ਮਾਣ ਵਾਲਾ ਦਿਨ ਆ ਕਿ ਸਾਡੇ ਮੰਡਲ ਦੇ ਔਰ ਜ਼ਿਲ੍ਹੇ ਦੇ ਸਾਡੇ ਜਿਹੜੇ ਸੀਨੀਅਰ ਆਗੂ ਸ਼੍ਰੀ ਜਗਦੀਪ ਸਿੰਘ ਚੀਮਾ ਜੀ ਸਾਡੇ ਜ- ਪਿੱਛੇ ਸ਼ਾਮਲ ਹੋਏ ਜੀ ਭਾਰਤੀ ਜਨਤਾ ਪਾਰਟੀ 'ਚ, ਉਹਦੇ ਨਾਲ ਸਾਡੇ ਮੰਡਲ ਬਸੀ ਪਠਾਣਾ ਨੂੰ ਔਰ ਅਮਲੋਹ ਮੰਡਲ ਨੂੰ ਇੰਨਾ ਬਲ ਮਿਲਿਆ ਹੈ ਕਿ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਜਿਹੜੀ ਹੈ ਅਸੀਂ ਜਿਹੜੀ ਸੀਟਾਂ ਇੱਥੇ ਦੀਆਂ, ਆਪਣੇ ਜ਼ਿਲ੍ਹੇ ਦੀਆਂ ਸੀਟਾਂ ਸਾਡੀਆਂ ਤਿੰਨ ਹੈ, ਅਸੀਂ ਉਹ ਜਿੱਤਾਂਗੇ। ਔਰ ਅਸੀਂ ਆਸ ਕਰਦੇ ਹਾਂ ਕਿ ਸਾਡੀ ਜਿਹੜੇ ਪੰਜਾਬ ਦੀ ਜਨਤਾ ਹੈ, ਉਹ ਵੀ ਸਾਡੀ ਜਿਹੜਾ ਮੋ- ਦੇਖ ਰਹੀ ਹੈ ਕਿ ਹੁਣ ਬੀਜੇਪੀ ਸਰਕਾਰ ਨੂੰ ਲਿਆਈਏ ਔਰ ਜਿਹੜਾ ਸਾਡੇ ਪੰਜਾਬ ਦਾ ਵਿਕਾਸ ਹੋਵੇ। ਔਰ ਇ- ਇਹਦੇ ਨਾਲ ਅਸੀਂ ਜਿਹੜਾ ਬਹੁਤ ਬਹੁਤ ਸਭ ਦੇ ਇੱਥੇ ਆਇਆਂ ਦਾ ਧੰਨਵਾਦ ਕਰਦੇ ਹਾਂ, ਅਹ ਖਾਸ ਕਰਕੇ ਆਪਣੇ ਸਿੱਧੂਪੁਰ ਹਲਕਾ ਇੰਚਾਰਜ ਸਾਡੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਸਾਡੇ ਨਾਲ ਔਰ ਸਵੇਰ ਤੋਂ ਹੀ ਲੱਗੇ ਰਹਿੰਦੇ ਆ ਸਾਡੇ ਨਾਲ। ਮੈਂ ਇੱਥੇ ਜਗਦੀ ਜਗਦੀਪ ਚੀਮਾ ਜੀ ਔਰ ਬਰਿੰਦਰਪਾਲ ਸੋਢੀ ਜੀ, ਤਜਿੰਦਰਜੀਤ ਜੀ ਔਰ ਆਪਣੇ ਕਲੀਨ ਸਿੱਧੂਪੁਰ ਜੀ, ਹੋਰ ਵੀ ਅ, ਸਾਡੇ ਅਮਨ ਜੀ ਆ, ਅਜੀਮ ਮਲਹੋਤਰਾ ਜੀ ਆ, ਸਭ ਦਾ ਹੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਬਹੁਤ ਹੀ ਭਾਗਾਂ ਭਰਿਆ ਮੈਂ ਸਮਝਦਾ ਦਿਨ ਹੈ। ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਸਰਦਾਰ ਜਗਦੀਪ ਸਿੰਘ ਚੀਮਾ ਜੀ ਸ਼੍ਰੋਮਣੀ ਅਕਾਲੀ ਦੇ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਨਾਮ ਸੀ, ਅੱਜ ਉਹ ਭਾਰਤੀ ਜਨਤਾ ਪਾਰਟੀ ਵਿੱਚ ਆਏ ਨੇ। ਅੱਜ ਅਸੀਂ ਮੰਡਲ ਬਸੀ ਪਠਾਣਾ ਵੱਲੋਂ ਔਰ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਦਾਸ ਵੱਲੋਂ ਔਰ ਸਾਡੇ ਬਹੁਤ ਸਤਿਕਾਰ ਦੇ ਯੋਗ ਸੀਨੀਅਰ ਆਗੂ ਬੀਜੇਪੀ ਦੇ ਬਰਿੰਦਰ ਸਿੰਘ ਸੋਢੀ ਸਾਹਿਬ ਦੇ ਘਰੇ ਗ੍ਰਹਿ ਵਿਖੇ ਅੱਜ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸੀਗਾ ਚੀਮਾ ਸਾਹਿਬ ਦੇ ਸਵਾਗਤ ਦੇ ਲਈ, ਇਹਦੇ ਨਾਲ ਬੜਾ ਤਕੜਾ ਬੂਸਟ ਮਿਲਿਆ ਭਾਰਤੀ ਜਨਤਾ ਪਾਰਟੀ ਨੂੰ। ਜਿਵੇਂ ਸਾਡੇ ਮੰਡਲ ਅਧਿਅਕਸ਼ ਜੀ ਨੇ ਦੱਸਿਆ ਕਿ ਇਹ ਤਿੰਨੋਂ ਸੀਟਾਂ ਇਹ ਤਾਂ ਕਲੀਅਰ ਹੋ ਚੁੱਕਿਆ ਕਿ ਭਾਰਤੀ ਜਨਤਾ ਪਾਰਟੀ ਜਿੱਤ ਕੇ ਰਹੇਗੀ ਔਰ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਲਹਿਰ ਚੱਲੇਗੀ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ, ਵਿਧਾਨ ਸਭਾ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਆਪਣੀ ਸਰਕਾਰ ਬਣਾਏ। Thank you.